ਮੇਰੀ ਮਾਂ ਮੇਰੀ, ਮੈਂ ਕੁਝ ਨਹੀਂ ਕਰ ਸਕਦਾ ਤੁਹਾਡੇ ਵਾਸਤੇ। ਮੈਂ ਨਾ ਕੋਈ ਜਗ੍ਹਾ ਲੈ ਕੇ ਦੇ ਸਕਦਾ, ਨਾ ਤੈਨੂੰ ਘਰ ਪਾ ਕੇ ਦੇ ਸਕਦਾ। ਮੈਥੋਂ ਕਿਰਾਇਆਂ ਤੇ ਹੁਣ ਰੁਲਿਆ ਨਹੀਂ ਜਾਂਦਾ ਬਸ। ਨਾ ਮੈਥੋਂ ਕਿਸੇ ਦੇ ਮੂਹਰੇ ਹੱਥ ਅੱਡਿਆ ਜਾਂਦਾ, ਨਾ ਮੰਗਿਆ ਜਾਂਦਾ ਗਾ।
ਮਾਂ ਦੀ ਗੋਦ 'ਚ ਸਿਰ ਰੱਖ ਕੇ ਫੁੱਟ-ਫੁੱਟ ਰੋਂਦੇ ਨੌਜਵਾਨ ਦੀ ਜ਼ਿੰਦਗੀ 'ਚ ਤਾਂ ਇੰਜ ਲੱਗਦਾ ਹੈ ਸਾਰੇ ਜਹਾਨ ਦੇ ਦੁੱਖ ਝੋਲੀ ਪੈ ਗਏ ਨੇ। ਇਸ ਦੇ ਨਾਲ ਜਿੰਨੀ ਮਾੜੀ ਹੋ ਰਹੀ ਹੈ, ਰੱਬ ਕਿਸੇ ਗੁਨਹਗਾਰ ਦੇ ਨਾਲ ਵੀ ਐਨੀ ਮਾੜੀ ਨਾ ਕਰੇ। ਇਸ ਨੌਜਵਾਨ ਨੂੰ ਖੁਦ ਦਿਖਦਾ ਨਹੀਂ, ਇੱਕ ਭੈਣ ਹੈ, ਉਸ ਨੂੰ ਵੀ ਸੁਣਦਾ ਨਹੀਂ ਤੇ ਨਾ ਹੀ ਉਹ ਬੋਲ ਸਕਦੀ ਹੈ। ਮਾਂ ਵੀ ਵਿਚਾਰੀ ਹਮੇਸ਼ਾ ਬਿਮਾਰ ਰਹਿੰਦੀ ਹੈ। ਪਿਓ ਜਦੋਂ ਤੱਕ ਸੀ, ਉਸਨੇ ਬਹੁਤ ਇਲਾਜ ਕਰਾਇਆ, ਪਰ ਇੱਕ ਸੜਕ ਹਾਦਸੇ ਨੇ ਪਿਓ ਨੂੰ ਵੀ ਮੈਂਟਲੀ ਅਪਸੈਟ ਕਰ ਦਿੱਤਾ, ਜਿਸ ਦੇ ਬਾਅਦ ਪਿਓ ਦੇ ਇਲਾਜ ਦੇ ਵਿੱਚ ਘਰ ਤੱਕ ਵਿਕ ਗਿਆ। ਹੁਣ ਇਹ ਇੱਕ ਪਰਿਵਾਰ ਕਿਰਾਏ ਦੇ ਮਕਾਨ ਦੇ ਵਿੱਚ ਰਹਿ ਰਿਹਾ। ਇਸ ਕਰਕੇ ਨੌਜਵਾਨ ਭੁੱਬਾ ਮਾਰ-ਮਾਰ ਕੇ ਰੋ ਰਿਹਾ, ਕਿਉਂਕਿ ਉਸ ਦਾ ਮੰਨਣਾ ਹੈ ਕਿ ਨਾ ਤਾਂ ਉਹ ਆਪਣੀ ਭੈਣ ਦਾ ਇਲਾਜ ਕਰਾ ਸਕਿਆ ਤੇ ਨਾ ਹੀ ਆਪਣੀ ਮਾਂ ਦੇ ਸੁਪਨੇ ਪੂਰੇ ਕਰ ਸਕਿਆ। ਨੌਜਵਾਨ ਕਹਿੰਦਾ ਹੈ ਕਿ ਹੁਣ ਉਸਨੇ ਮਰ ਜਾਣਾ ਹੈ, ਇਸ ਦੁਨੀਆ ਤੋਂ ਰੁਖਸਤ ਹੋ ਜਾਣਾ ਹੈ। ਪੰਜਾਬੀਓ, ਤੁਸੀਂ ਦਰਿਆ ਦਿਲ ਹੋ, ਇਸ ਪੰਜਾਬੀ ਨੌਜਵਾਨ ਦੀ ਬਾਂਹ ਜ਼ਰੂਰ ਫੜਨਾ। ਬਾਕੀ ਇੱਕ ਵਾਰ ਪੂਰੀ ਵੀਡੀਓ ਤੁਸੀਂ ਵੀ ਸੁਣ ਲਓ।
ਮੇਰੀ ਮਾਂ ਮੇਰੀ, ਮੈਂ ਕੁਝ ਨਹੀਂ ਕਰ ਸਕਦਾ ਤੁਹਾਡੇ ਵਾਸਤੇ। ਮੈਂ ਨਾ ਕੋਈ ਜਗ੍ਹਾ ਲੈ ਕੇ ਦੇ ਸਕਦਾ, ਨਾ ਤੈਨੂੰ ਘਰ ਪਾ ਕੇ ਦੇ ਸਕਦਾ। ਮੈਥੋਂ ਕਿਰਾਇਆਂ ਤੇ ਹੁਣ ਰੁਲਿਆ ਨਹੀਂ ਜਾਂਦਾ ਬਸ। ਨਾ ਮੈਥੋਂ ਕਿਸੇ ਦੇ ਮੂਹਰੇ ਹੱਥ ਅੱਡਿਆ ਜਾਂਦਾ, ਨਾ ਮੰਗਿਆ ਜਾਂਦਾ ਗਾ। ਮੈਂ ਤਾਂ ਮਰੂੰਗਾ ਹੁਣ, ਮੇਰੇ ਕੋਲ ਕੁਝ ਨਹੀਂ ਹੈਗਾ, ਮੈਂ ਬਹੁਤ ਦੁਖੀ ਹਾਂ ਹੁਣ। ਲੋਕਾਂ ਨੇ ਮੈਨੂੰ ਤਾਨੇ ਮਿਹਣੇ ਮਾਰ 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 ਰੱਖਿਆ ਹੈਗਾ ਵੀ ਤੂੰ ਕੁਝ ਨਹੀਂ ਕਰ ਸਕਦਾ, ਤੂੰ ਕੁਝ ਨਹੀਂ ਕਰ ਸਕਦਾ, ਨਾ ਮਾਂ ਦਾ ਨਾ ਭੈਣ ਦਾ, ਤੂੰ ਕੁਝ ਨਹੀਂ ਕਰ ਸਕਦਾ। ਮੈਂ ਬਹੁਤ ਹੱਥ ਅੱਡ ਕੇ ਦੇਖ ਲਿਆ, ਮੇਰੀ ਕੋਈ ਹੀਲਾ ਨਹੀਂ ਨਿਕਲਿਆ, ਕੋਈ ਮਦਦ ਨਹੀਂ ਹੋਈ। ਮੇਰੀ ਮੈਨੂੰ ਮਾਫ ਕਰ ਦੇ। ਮੈਨੂੰ ਮਾਫ ਕਰ ਦੇ, ਮੈਂ ਕਿੱਥੋਂ ਕੀ ਕਰਾਂ। ਮੈਂ ਕੁਝ ਨਹੀਂ ਕਰ ਸਕਦਾ ਮੇਰੀ ਮਾਂ, ਮੈਂ ਕੁਝ ਨਹੀਂ ਕਰ ਸਕਦਾ। ਅਗਲਾ ਮੈਨੂੰ ਮਿਹਣੇ ਮਾਰਦਾ, ਕਹਿੰਦਾ ਤੇਰਾ ਐਡਾ ਸਰੀਰ ਹੈ, ਤੂੰ ਕੁਝ ਨਹੀਂ ਕਰ ਸਕਦਾ, ਜੇ ਤੈਨੂੰ ਦਿਖਦਾ ਨਹੀਂ। ਹੁਣ ਮੈਂ ਕਿੱਥੇ ਜਾਵਾਂ, ਮੈਂ ਕਿੱਥੇ ਜਾਵਾਂ? ਹਾਂਜੀ ਵੀਰੇ, ਮੈਂ ਐਡਾ ਵੱਡਾ ਹੋ ਕੇ ਮੈਂ ਮੇਰੀ ਮਾਂ ਵਾਸਤੇ ਨਾ ਭੈਣ ਵਾਸਤੇ ਕੁਝ ਨਹੀਂ ਕਰ ਸਕਦਾ।
ਵੀਰੇ, ਮੇਰੀ ਜ਼ਿੰਦਗੀ ਖਤਮ ਹੋਈ ਪਈ ਹੈ। ਨਾ ਮੇਰੀ ਮਾਂ ਵਾਸਤੇ, ਨਾ ਭੈਣ ਵਾਸਤੇ ਕੁਝ ਨਹੀਂ ਹੋ ਰਿਹਾ। ਮੈਂ ਐਡਾ ਵੱਡਾ ਮੇਰਾ ਸਰੀਰ ਹੈਗਾ, ਜਦੋਂ ਮੈਨੂੰ ਦਿਖਦਾ ਨਹੀਂ ਵੀਰੇ, ਮੈਂ ਖਤਮ ਹਾਂ। ਨਾ ਵੀਰੇ ਘਰ ਦੀ ਆਪਦੀ ਛੱਤ ਸਿਰ ਤੇ, ਕਿਰਾਇਆ ਤੇ ਰੁਲ ਗਏ। ਕਿਰਾਇਆਂ ਦੇ ਰੁਲਦੇ ਹੋਏ ਵੀਰੇ ਮੈਂ ਨਹੀਂ ਜ਼ਿੰਦਗੀ ਕੱਟ ਸਕਦਾ, ਮੈਨੂੰ ਬਹੁਤ ਸਾਲ ਹੋ ਗਏ। ਮੇਰਾ ਡੈਡੀ ਵੀ ਵਿਚਾਰਾ ਸਾਨੂੰ ਡੀ- ਇਲਾਜ ਕਰਾਂਦਾ ਕਰਾਂਦਾ ਸਾਡਾ ਉਹ ਵਗ ਗਿਆ ਵਿਚਾਰਾ। ਵੀਰੇ, ਹੁਣ ਸਾਡੀ ਜ਼ਿੰਦਗੀ ਖਤਮ ਹੋਈ ਪਈ ਹੈ। ਮੇਰੇ ਤੋਂ ਕਿਸੇ ਤੋਂ ਮੰਗਿਆ ਵੀ ਨਹੀਂ ਜਾਂਦਾ ਵੀਰੇ, ਮੇਰੇ ਤੋਂ ਕਿਸੇ ਤੋਂ ਨਹੀਂ ਮੰਗਿਆ ਜਾਣਾ ਹੁਣ। ਇਹਨੂੰ ਵੀਰੇ ਸੁਣਦਾ ਨਾ ਸੁਣਦਾ ਨਾ ਬੋਲਦੀ ਹੈ ਵਿਚਾਰੀ, ਕੰਨਾਂ ਦੇ ਪਰਦੇ ਗਲੇ ਹੋਏ ਨੇ, ਨਾ ਬੋਲਦੀ ਹੈ। ਸੌ ਪਰਸੈਂਟ ਦਾ ਵੀਰੇ ਹੈਂਡੀਕੈਪਟ ਵਿਚਾਰੀ ਦਾ ਹੁਣ ਲਿਖ ਕੇ ਦਿੱਤਾ ਮੈਂ ਤੋਂ ਵੀਰੇ। ਟੈਸਟ ਵੀ ਨਹੀਂ ਕਰਾਇਆ ਜਾ ਰਿਹਾ ਸੀ, ਮੈਨੂੰ ਇੰਨਾ ਹੈਰਾਨ ਕਰਿਆ ਹੋਇਆ ਸੀ ਡਾਕਟਰਾਂ ਨੇ। ਡੇਢ ਸਾਲ ਦੇ ਵਿੱਚ ਵੀਰੇ ਮੈਂ ਧੱਕੇ ਖਾ ਕੇ ਟੈਸਟ ਕਰਾਇਆ ਹੈਗਾ। ਮੇਰਾ ਇੱਕੋ ਹੀ ਭਰਾ ਜਿਹਨੇ ਮੇਰਾ ਇੱਕ ਸਾਲ ਦਾ ਸਾਥ ਦੇ ਕੇ ਮੈਨੂੰ ਬਚਾਤਾ, ਨਹੀਂ ਮੈਂ ਇੱਕ ਸਾਲ ਪਹਿਲਾਂ ਵੀ ਮਰ ਜਾਂਦਾ। ਮੇਰੀ ਜ਼ਿੰਦਗੀ ਖਤਮ ਹੈਗੀ ਬਸ। ਕਿਉਂ ਸਾਨੂੰ ਮਾੜੇ ਟਾਈਮ 'ਚ ਛੱਡ ਕੇ ਵਗ ਗਿਆ? ਕਿਉਂ ਸਾਨੂੰ ਛੱਡ ਕੇ? ਸਾਨੂੰ ਵੀ ਲੈ ਜਾਂਦਾ ਨਾਲ। ਜਦੋਂ ਛੋਟੇ ਹੁੰਦੇ ਆ ਤਾਂ ਸਾਨੂੰ ਨਾਲ ਲਈ ਫਿਰੀ ਗਿਆ, ਸਾਡਾ ਇਲਾਜ ਕਰਾਇਆ ਬਾਪੂ, ਤਾਂ ਕਿਉਂ ਸਾਨੂੰ ਛੱਡ ਕੇ ਗਿਆ? ਨਾ ਮੈਂ ਹੁਣ ਉੱਧਰ ਦਾ ਰਿਹਾ, ਨਾ ਉੱਧਰ ਦਾ ਰਿਹਾ। ਮੈਂ ਕਿੱਥੇ ਮਾਂ ਨੂੰ ਲੈ ਕੇ ਜਾਵਾਂ, ਕਿੱਥੇ ਭੈਣ ਨੂੰ ਲੈ ਕੇ ਜਾਵਾਂ? ਸਾਨੂੰ ਵੀ ਬੁਲਾ ਲਾ ਉੱਥੇ ਹੁਣ, ਸਾਨੂੰ ਕਾਹਨੂੰ ਉਰੇ ਛੱਡਿਆ ਹੋਇਆ? ਤੇ ਮੈਂ ਮੇਰੀ ਮਾਂ ਨੂੰ ਕਿਸੇ ਦੇ, ਨਾ ਮੇਰੀ ਭੈਣ ਨੂੰ ਕਿਸੇ ਦਰਵਾਜ਼ੇ ਛੱਡਾਂ, ਨਾ ਉਹਨਾਂ ਨੂੰ ਰੁਲਣ ਦੇਵਾਂ। ਮੈਂ ਬਹੁਤ ਦੁਖੀ ਹਾਂ। ਮੈਂ ਬਹੁਤ ਮਿਹਨਤ ਕਰ ਲਈ, ਸਰਕਾਰ ਦੀ ਵੀ ਕਰ ਲਈ, ਭੈਣ ਭਰਾਵਾਂ ਦੀ ਵੀ ਕਰ ਲਈ, ਪਰ ਨਹੀਂ ਕੋਈ ਹੀਲਾ ਨਿਕਲਿਆ। ਹੁਣ ਲਾਸਟ ਹੀਲਾ ਇੱਥੇ ਹੀ ਕਹਿਣਾ।